Punjabi Curries cooking channel ਦੇਖਣ ਵਾਲੇ ਸਾਰੇ ਹੀ ਮੇਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਹਾਜ਼ਰ ਹੁੰਨੇ ਹਾਂ। ਅੱਜ ਤੁਹਾਡੇ ਲਈ ਇੱਕ ਵੱਖਰੇ, ਇੱਕ ਅਨੋਖੇ ਢੰਗ ਦੀ ਕੜੀ ਦੀ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਕਈਆਂ ਨੇ ਮੋਸਟਲੀ ਸੋਇਆਬੀਨ ਵਾਲੀ ਕੜੀ ਹੋ ਗਈ ਜਾਂ ਫਿਰ ਕਹਿ ਲਓ ਵੀ ਮਤਲਬ ਆਲੂਆਂ ਵਾਲੀ ਕੜੀ ਹੋ ਗਈ, ਖਾਧੀ ਹੋਊਗੀ, ਪਰ ਸਾਡੇ ਮੋਸਟਲੀ ਕੜੀ ਨੂੰ ਪਕੌੜਿਆਂ ਵਾਲੀ ਕੜੀ ਜ਼ਿਆਦਾ ਖਾਣੇ ਪਸੰਦ ਕਰਦੇ ਹਨ ਤੇ ਆਪਾਂ ਤੁਹਾਡੇ ਲਈ ਇਹ ਰੈਸਪੀ ਲੈ ਕੇ ਅੱਜ ਆਏ ਹਾਂ। ਤੇ ਰੈਸਪੀ ਨੂੰ ਦੇਖਣ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਰਿਕਵੈਸਟ ਕਰੂੰਗਾ ਕਿ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਬਾਅਦ ਦੇ ਵਿੱਚ ਇਸ ਰੈਸਪੀ ਦਾ ਆਨੰਦ ਮਾਣੋ ਜੀ। ਸੋ ਕੜੀ ਨੂੰ ਬਣਾਉਣ ਲਈ ਆਪਾਂ 2 ਕੜਛੀਆਂ ਤੇਲ ਦੀਆਂ ਕੁੱਕਰ ਦੇ ਵਿੱਚ ਪਾਵਾਂਗੇ। ਦੂਜੀ ਕੜਛੀ ਵੀ ਪਾ ਦਿੱਤੀ ਆਪਾਂ ਤੇ ਹੁਣ ਇਸ ਨੂੰ ਆਪਾਂ ਥੋੜੀ ਦੇਰ ਤੇਲ ਨੂੰ ਗਰਮ ਹੋਣ ਦੇ ਲਈ ਰੱਖ ਦਵਾਂਗੇ। ਹਾਂਜੀ, ਹੁਣ ਆਪਾਂ ਇਸ ਦੇ ਵਿੱਚ ਹਿੰਗ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਭਾਫਾਂ ਨਿਕਲ ਰਹੀਆਂ ਹੈਗੀਆਂ ਨੇ। ਤੇ ਹਿੰਗ ਤੋਂ ਬਾਅਦ ਆਪਾਂ ਪਾਵਾਂਗੇ ਵਿੱਚ ਮੇਥੇ, ਦੇਸੀ ਮੇਥੇ। ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗੂਗਾ ਭੁੰਨਣ ਤੱਕ। ਹੁਣ ਆਪਾਂ ਇਸ ਦੇ ਵਿੱਚ ਅਜਵਾਇਣ ਤੇ ਜੀਰਾ ਪਾ ਦੇਣਾ ਹੈਗਾ ਆ ਤੇ ਫਲੇਮ ਨੂੰ ਲੋ ਫਲੇਮ ਤੇ ਕਰ ਦੇਣਾ ਹੈ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾ ਦੇਵਾਂਗੇ ਕਿਉਂਕਿ ਆਪਣਾ ਮੇਥੇ ਸਾਰੇ ਭੁੱਜ ਗਏ ਹਨ। ਪ੍ਰੋਪਰ ਸਮੈਲ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਪਿਆਜ਼ ਭੁੱਜ ਰਹੇ ਹਨ। ਦੇਖੋ ਜੀ, ਪਿਆਜ਼ ਆਪਣੇ ਹੁਣ ਪ੍ਰੋਪਰ ਬਰਾਊਨ ਹੋ ਗਏ ਨੇ, ਇਹ ਪ੍ਰੋਪਰਲੀ ਆਇਲ ਦੇ ਵਿੱਚ ਫਰਾਈ ਹੋ ਗਏ ਨੇ। ਤੇ ਇਸ ਨੂੰ ਆਪਾਂ ਹੁਣ ਇਸ ਦੇ ਵਿੱਚ ਆਪਾਂ ਲਸਣ ਅਦਰਕ ਦੀ ਪੇਸਟ ਪਾਵਾਂਗੇ। ਵਿੱਚ ਅਸੀਂ ਮਿਰਚਾਂ ਵੀ ਪਾਈਆਂ ਨੇ।
1-2 ਮਿੰਟ ਆਪਾਂ ਇਸ ਨੂੰ ਐਨ ਚੰਗੀ ਤਰ੍ਹਾਂ ਇਸ ਦੇ ਵਿੱਚ ਪ੍ਰੋਪਰਲੀ ਭੁੰਨਾਂਗੇ।
ਮਸਾਲਾ ਅਸੀਂ ਰਿੱਝੀ ਤੇ।
ਹੁਣ ਆਪਾਂ ਇਸ ਦੇ ਵਿੱਚ ਟਰਮਰਿਕ ਪਾਊਡਰ, ਹਲਦੀ ਪਾਵਾਂਗੇ। ਹੁਣ ਆਪਾਂ ਇੱਕ ਸਵਾਦ ਅਨੁਸਾਰ ਨਮਕ, ਸਾਲਟ ਪਾ ਦੇਣਾ ਹੈਗਾ ਤੇ ਰੈੱਡ ਚਿੱਲੀ ਪਾਊਡਰ ਪਾ ਦੇਣਾ ਹੈਗਾ ਆਪਾਂ। ਤੁਸੀਂ ਸਾਰੇ ਮਸਾਲੇ ਸਵਾਦ ਅਨੁਸਾਰ, ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਇਸ ਦੇ ਵਿੱਚ, ਤੇ ਆਪਾਂ ਮਸਾਲਾ ਬਾਅਦ ਦੇ ਵਿੱਚ ਪਾਵਾਂਗੇ ਕੜੀ 'ਚ। ਹੁਣ ਇਹਨੂੰ ਤੜਕੇ ਦੇ ਵਿੱਚ ਪ੍ਰੋਪਰਲੀ ਰਚਣ ਦੇਣਾ ਹੈਗਾ ਆ। ਹੁਣ ਜੀ ਅਸੀਂ ਲੋੜ ਅਨੁਸਾਰ ਲੱਸੀ ਲੈ ਲਈ ਹੈਗੀ ਆ। ਇਸ ਦੇ ਵਿੱਚ ਆਪਾਂ ਲੋੜ ਅਨੁਸਾਰ ਬੇਸਨ ਪਾਵਾਂਗੇ ਤੇ ਕੜੀ ਦੇ ਲਈ ਘੋਲ ਆਪਾਂ ਤਿਆਰ ਕਰਾਂਗੇ। ਮੇਕ ਸ਼ੋਰ ਤੁਸੀਂ ਐਨ ਚੰਗੀ ਤਰ੍ਹਾਂ ਇਸ ਨੂੰ ਰਲਾਉਣਾ ਹੈ, ਵਿੱਚ ਕੋਈ ਵੀ ਕਰੰਬ ਨਹੀਂ ਰਹਿਣਾ ਚਾਹੀਦਾ ਹੈਗਾ। ਹਾਂਜੀ, ਹੁਣ ਆਪਣਾ ਤੜਕਾ ਭੁੱਜ ਕੇ ਤਿਆਰ ਹੋ ਗਿਆ ਹੈਗਾ ਆ। ਹੁਣ ਆਪਾਂ ਇਸ ਦੇ ਵਿੱਚ ਲੱਸੀ ਤੇ ਬੇਸਣ ਦਾ ਘੋਲ ਪਾਵਾਂਗੇ। ਤੇ ਇਸ ਨੂੰ ਆਪਾਂ ਹਜੇ ਤਾਈਂ ਹਾਈ ਫਲੇਮ ਤੇ ਰੱਖਾਂਗੇ। ਜਦੋਂ ਇੱਕ ਉਬਾਲ ਆ ਗਿਆ ਤੇ ਫਿਰ ਆਪਾਂ ਲੋ ਫਲੇਮ ਤੇ 1 ਘੰਟਾ ਇਸ ਨੂੰ ਆਪਾਂ ਪ੍ਰੋਪਰ ਰਿੱਝਣ ਦੇਣਾ। ਜਿੰਨੀ ਇਹ ਰਿੱਝੂਗੀ, ਉਨੀ ਹੀ ਜ਼ਿਆਦਾ ਇਹ ਸਵਾਦਿਸ਼ਟ ਕੜੀ ਬਣੂਗੀ। ਹਾਂਜੀ, ਆਪਾਂ ਪਕੌੜਿਆਂ ਦੇ ਲਈ ਤੇਲ ਗਰਮ ਕਰਨਾ ਰੱਖ ਦਿੱਤਾ ਹੈ। ਉੱਧਰ ਆਪਣੀ ਕੜੀ ਰਿੱਝ ਰਹੀ ਹੈਗੀ ਆ ਤੇ ਆਪਾਂ ਪਕੌੜਿਆਂ ਦਾ ਮਟੀਰੀਅਲ ਵੀ ਤਿਆਰ ਕਰ ਲਿਆ ਹੈਗਾ ਆ। ਤੇ ਆਪਾਂ ਕਰਿਆਟੀ ਦਾ ਘੋਲ ਕੀਤਾ ਹੈ ਤਿਆਰ ਪਕੌੜਿਆਂ ਦੇ ਲਈ। ਆਲੂ ਲਏ ਨੇ ਆਪਾਂ, ਪਿਆਜ਼ ਲਏ ਨੇ। ਹਾਂਜੀ, ਸੋ ਆਪਾਂ ਕੜੀ ਦੇ ਲਈ ਹੁਣ ਗੰਢਿਆਂ ਦੇ ਗੋਲ ਗੋਲ ਪਕੌੜੇ ਕੱਢਾਂਗੇ।
ਗੋਲ ਗੰਢੇ ਕੱਟ ਕੇ।
ਤੇਲ ਆਪਣਾ ਪਹਿਲਾਂ ਹੀ ਗਰਮ ਸੀਗਾ, ਤਾਂ ਕਰਕੇ ਪਕੌੜੇ ਕੱਢਣ ਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਆਸਾਨੀ ਹੋਈ ਹੈ।
ਹੁਣ ਸਿਮ ਤੇ ਆਪਣੀ ਕੜੀ ਰਿੱਝ ਰਹੀ ਹੈ ਜੀ। ਆਪਾਂ ਇਸ ਨੂੰ ਹੋਰ ਰਿੰਨਣ ਦੇਵਾਂਗੇ, ਕਿਉਂਕਿ ਜਿੰਨਾ ਇਸ ਨੂੰ ਰਿੰਨਾਂਗੇ ਇਹ ਵੱਧ ਤੋਂ ਵੱਧ ਸਵਾਦਿਸ਼ਟ ਬਣੂਗੀ। ਉਧਰ ਆਪਣੇ ਪਕੌੜੇ ਵੀ ਤਿਆਰ ਹੋ ਚੱਲੇ ਨੇ, ਪੂਰੇ ਫੁੱਲ ਕੇ ਵਧੀਆ ਪਕੌੜੇ ਬਣੇ ਆ। ਕ੍ਰਿਸਪੀਨੈਸ, ਗੋਲਡਨੈਸ ਇਹਨਾਂ ਤੇ ਆਈ ਹੈਗੀ ਆ। So now our pakoras are ready now. ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਪ੍ਰੋਪਰਲੀ ਭੁੰਨ ਕੇ। ਦੇਖੋ ਜੀ, ਕਿੰਨੇ ਵਧੀਆ ਪਕੌੜੇ ਬਣੇ ਨੇ। It looks so awesome, so tasty, so flavorful. ਹੁਣ ਆਪਾਂ ਦੂਸਰਾ ਬੈਚ ਪਾ ਦੇਵਾਂਗੇ ਇਸ ਦੇ ਵਿੱਚ। ਹੁਣ ਆਪਾਂ ਇਸ ਦੇ ਲਈ ਮਿਕਸ ਪਕੌੜੇ ਕੱਢਾਂਗੇ। ਹੁਣ ਆਪਣੇ ਪਕੌੜੇ ਤਿਆਰ ਹੋ ਗਏ ਨੇ, ਆਪਾਂ ਇਸ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ।
ਬੜੇ ਵਧੀਆ ਆਪਣੇ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਦਾਂ ਹੀ ਆਪਾਂ ਦੂਸਰਾ ਬੂਰ ਵੀ ਪਕੌੜਿਆਂ ਦਾ ਕੱਢ ਲੈਣਾ ਹੈਗਾ ਆ, ਤੇ then ਆਪਾਂ ਜਦੋਂ ਆਪਣੀ ਕੜੀ ਰਿੱਝ ਗਈ ਤੇ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਦੇਖੋ ਜੀ, ਕੜੀ ਰਿੱਝ ਕੇ ਆਪਣੀ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਦੇ ਵਿੱਚ ਪਕੌੜੇ ਪਾਵਾਂਗੇ। ਹੁਣ ਆਪਾਂ ਇਸ ਨੂੰ ਥੋੜੀ ਦੇਰ ਹੋਰ ਰਿੱਝਣ ਦੇਵਾਂਗੇ। ਦੇਖੋ ਜੀ, ਕੜੀ ਆਪਣੀ ਪ੍ਰੋਪਰਲੀ ਰਿੱਝ ਗਈ ਸੀਗੀ ਤੇ ਬਣ ਗਈ ਹੈਗੀ ਹੈ। ਤੇ ਇੱਧਰ ਆਪਾਂ ਤੁਹਾਡੇ ਲਈ ਸਰਵਿੰਗ ਬਾਉਲ ਦੇ ਵਿੱਚ ਕੜੀ ਪਾ ਲਈ ਹੈ। ਤੁਸੀਂ ਆਪ ਦੇਖੋ ਕਿੰਨੀ ਵਧੀਆ ਕੜੀ ਬਣੀ ਹੈਗੀ ਹੈ, ਪੂਰੀ ਕੰਸਿਸਟੈਂਸੀ, ਥਿਕਨੈਸ ਐਂਡ ਵਿੱਚ ਦੇਖੋ ਕਿਵੇਂ ਮੇਥੀ ਕਿੰਨੀ ਵਧੀਆ ਲੱਗਦੀ ਹੈ ਪਾਈਓ ਪਕੌੜੇ ਨੇ। ਸੋ ਤੁਹਾਡੇ ਸਾਰਿਆਂ ਲਈ ਅੱਜ ਦੀ ਰੈਸਪੀ Kadhi Pakora ਬਣ ਕੇ ਰੈਡੀ ਹੈਗੀ ਹੈ। ਤੁਸੀਂ ਪੂਰੀ ਰੈਸਪੀ ਦੇਖ ਕੇ ਮੈਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ। ਜੇ ਕੋਈ ਵਿੱਚ ਗਲਤੀ ਹੋਈ ਹੁੰਦੀ ਹੈ, ਕੋਈ ਸ਼ਬਦ ਗਲਤ ਬੋਲਿਆ ਜਾਂਦਾ ਹੈ ਜਾਂ ਫਿਰ ਕਿੱਦਾਂ ਹੈ, ਵਿੱਚ ਕਰੈਕਸ਼ਨ ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਆ ਕਰੋ, ਕਿਉਂਕਿ ਗਲਤੀਆਂ ਇਨਸਾਨ ਹੀ ਕਰਦਾ ਹੈ, ਗਲਤੀਆਂ ਦਾ ਪੁਤਲਾ ਹੈ, ਪਰ ਆਪਾਂ ਗਲਤੀਆਂ ਨੂੰ ਸੁਧਾਰ ਸਕਦੇ ਹੈਗੇ ਆ। ਸੋ ਬੈਂਸ ਕਰੀਜ਼ ਹਮੇਸ਼ਾ ਤੁਹਾਡੇ ਲਈ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਹਾਜ਼ਰ ਹੁੰਦਾ ਰਹੇਗਾ। ਤੇ ਐਟ the and ਮੈਂ ਬਸ ਇਹੀ ਗੱਲ ਕਹਿਣਾ ਚਾਹੂੰਗਾ ਕਿ ਸਾਰੇ ਜਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਹੀ ਸਾਥ ਦੇ ਨਾਲ ਇਹ ਚੈਨਲ ਗਰੋ ਹੋਣਾ ਹੈ। ਜਿੰਨਾ ਜ਼ਿਆਦਾ ਸਾਥ ਤੁਸੀਂ ਸਾਰੇ ਜਣੇ ਦਓਗੇ, ਉਨਾ ਹੀ ਆਪਣਾ ਚੈਨਲ ਫੈਮਿਲੀ ਅੱਗੇ ਵਧੂਗੀ, ਤਾਂ ਉਨੀਆਂ ਹੀ ਤੁਹਾਡੇ ਲਈ ਵਧੀਆ ਡਿਸ਼ਸ ਲੈ ਕੇ ਬੈਂਸ ਕਰੀਜ਼ ਹਮੇਸ਼ਾ ਹਾਜ਼ਰ ਹੁੰਦਾ ਰਹੇਗਾ। Thank you.